ਆਪਾਂ ਖੜੇ ਹਾਂ ਜੀ ਪਿੰਡ ਬਿਲਾਸਪੁਰ ਬਿਜਲੀ ਦਫ਼ਤਰ ਦੇ ਸਾਹਮਣੇ, ਜਿੱਥੇ ਬਿਜਲੀ ਬੋਰਡ ਦੇ ਜੋ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਤਨਖਾਹਾਂ ਬਾਰੇ ਤਨਖਾਹਾਂ ਨਹੀਂ ਪੈ ਰਹੀਆਂ। ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਪਿੰਡ ਬਿਲਾਸਪੁਰ ਬਿਜਲੀ ਦਫ਼ਤਰ ਦੇ ਸਾਹਮਣੇ।
ਲੈ ਜਾਣਾ।
ਬੋਰਡ ਵਾੜ ਕੇ
ਹੈਲੋ।
ਕਹਿਣਾ ਇਹ ਐਬਸੈਂਟ ਲਾਉਣੀ।
ਹਾਂਜੀ।
ਕਾਲੇ ਹੁਣੀ ਕੀ ਕਹਿੰਦੇ ਵੀ?
ਅੱਜ ਦਫ਼ਤਰ ਨੂੰ ਧਰਨਾ ਲਾਇਆ ਵਾ ਕਾਲੇ ਨੂੰ ਲਾ ਦੇ ਲਾ ਦੇ ਤੂੰ ਮੜਾ।
ਬਾਈ ਜੀ, ਤੁਸੀਂ ਜਿਹੜਾ ਇਹ ਧਰਨਾ ਲਾਇਆ, ਇਹ ਕਿਸ ਵਿਸ਼ੇ ਦਾ ਲਾਇਆ ਜੀ?
ਸਰ, ਅਸੀਂ ਪਾਵਰਕਾਮ ਠੇਕਾ ਮੁਲਾਜ਼ਮ ਸੰਘਰਸ਼ ਯੂਨੀਅਨ ਪੰਜਾਬ ਤੋਂ ਆ। ਸਾਡੇ ਧਰਨਾ ਲਾਉਣ ਦਾ ਮਕਸਦ ਅੱਜ ਇੱਕ ਤਾਂ ਸਾਡੀਆਂ ਰੁਕੀਆਂ ਤਨਖਾਹਾਂ ਨਹੀਂ ਪਾਈਆਂ ਹਜੇ ਤੱਕ। ਬਾਕੀ ਤਨਖਾਹਾਂ ਇੱਕ ਜਾਂ ਦੋ ਤਰੀਕ ਤੱਕ ਆ ਜਾਂਦੀਆਂ। ਅੱਜ ਗਿਆਰਾਂ ਤਰੀਕ ਹੋ ਗਈ, ਸ- ਸਾਡੀ ਉਹੀ ਨਗੁਣੀ ਤਨਖਾਹ ਗਈ, ਜਿਹਨੂੰ ਅੱਜ ਗਿਆਰਾਂ ਤਰੀਕ ਹੋ ਗਈ, ਦਸ ਦਿਨ ਹੋ ਗਏ, ਹਜੇ ਤੱਕ ਤਨਖਾਹ ਨਹੀਂ ਪਾਈ। ਸਾਡੇ ਆਮ ਮੁਲਾਜ਼ਮਾਂ ਦਾ ਸਾਰਾ ਸ- ਸਰਕਲ ਆ, ਉਹ ਜਿਹੜਾ ਠੱਪ ਹੋ ਚੁੱਕਿਆ ਹੈ। ਸੋ ਇਸ ਕਰਕੇ ਅੱਜ ਧਰਨਾ ਲਾਇਆ ਹੈ। ਇੱਕ ਸਾਡੀ ਯੂਨੀਅਨ ਦੀ ਕਾਲ ਆਈ ਹੈ, ਜੋ ਸਾਡਾ ਕੱਲ ਨੂੰ ਮੋਹਾਲੀ ਵਿਖੇ ਧਰਨਾ ਹੈ, ਉਸ ਵਿਸ਼ੇ ਤੇ ਅੱਜ ਦੀ ਸਾਡੀ ਹੜਤਾਲ ਆ, ਹੜਤਾਲ ਬੇਸ ਤੇ ਵੀ ਧਰਨਾ ਸਾਡਾ ਹੈ।
ਜਿਹੜਾ ਇਹ ਠੇਕੇਦਾਰ ਸਿਸਟਮ ਹੈ, ਇਹ ਕੀ ਜਿਹੜੀਆਂ ਸਰਕਾਰਾਂ ਦਾ ਇਹ ਸਿਸਟਮ ਜਿਹੜਾ ਬਣਾਇਆ ਵਾ ਗਾ, ਇਹ ਤੁਹਾਡੀ ਕੋਈ ਮੀਟਿੰਗ ਵਗੈਰਾ ਨਹੀਂ ਹੁੰਦੀ ਵੀ ਜੇ ਠੇਕੇਦਾਰ ਨੂੰ ਵਿੱਚੋਂ ਕੱਢ ਕੇ ਤੇ ਜੇ ਸਿੱਧੇ ਤੁਹਾਨੂੰ ਅਕਾਊਂਟ 'ਚ ਪੈਸੇ ਪੈਣ? ਇਹਦੇ ਬਾਰੇ ਤੁਸੀਂ ਕੋਈ ਬੋਲਣਾ ਚਾਹੁੰਦੇ ਆ?
ਸਰ, ਠੇਕੇਦਾਰ ਕੱਢਣ ਬਾਰੇ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਰੀ ਸੀਗੀ। ਉਹ ਕਹਿੰਦੇ ਸੀ ਠੇਕੇਦਾਰਾਂ ਨੂੰ ਵਿੱਚੋਂ ਕੱਢ ਕੇ ਘ- ਤੁਹਾਨੂੰ ਸਿੱਧੇ ਤੌਰ ਤੇ ਰੱਖਾਂਗੇ। ਬਟ ਉਹ ਗੱਲਾਂ ਮੀਟਿੰਗਾਂ ਹੋਈਆਂ, ਅੱਜ ਤੱਕ ਕੋਈ ਮੀਟਿੰਗਾਂ ਦਾ ਹੱਲ ਨਹੀਂ ਹੋਇਆ। ਜੋ ਵੀ ਮੀਟਿੰਗਾਂ ਹੋਈਆਂ, ਅੱਜ ਤੱਕ ਬੇਸਿੱਟਾ ਨਿਕਲੀਆਂ। ਜੋ ਵੀ ਗੱਲਾਂ ਕਰਦੇ ਆ, ਬੇਸਿੱਟਾ ਨਿਕਲਦੀਆਂ ਜੀ।
ਤੇ ਕਿੰਨੀ ਤਨਖਾਹ ਮਿਲਦੀ ਹੈ ਜੀ ਤੁਹਾਨੂੰ ਕੱਟ ਕਟਾ ਕੇ?
ਸਾਨੂੰ ਕੱਟ ਕਟਾ ਕੇ ਬਾਰਾਂ ਹਜ਼ਾਰ ਟੋਟਲ ਮਿਲਦੀ ਹੈ, ਜਿਹ ਚ ਮੋਟਰਸਾਈਕਲ ਭੱਤਾ ਵਿੱਚ ਆ ਜੀ।
ਜਿਹੜੀ ਕੱਟੀ ਜਾਂਦੀ ਉਹ ਕੌਣ ਲੈ ਜਾਂਦਾ?
ਉਹ ਠੇਕੇਦਾਰ ਲੈ ਜਾਂਦੇ ਆ ਜੀ ਸਭ।
ਕਿੰਨੀ ਲੈ ਜਾਂਦਾ ਠੇਕੇਦਾਰ?
ਸਾਡੀ ਛੱਤੀ ਹਜ਼ਾਰ ਕੁਛ ਰੁਪਏ ਬਣਦੀ ਹੈ ਜੀ, ਜਿਹਦੇ ਚੋਂ ਸਾਨੂੰ ਬਾਰਾਂ ਹਜ਼ਾਰ ਦਿੰਦੇ ਆ, ਬਾਕੀ ਸਭ ਠੇਕੇਦਾਰਾਂ ਨੂੰ, ਇਹਨਾਂ ਮੰਤਰੀਆਂ ਨੂੰ, ਇਹਨਾਂ ਵੱਡੇ ਅਫਸਰਾਂ ਨੂੰ ਜਾ ਵੜਦਾ ਜੀ।
ਹੁਣ ਇਹ ਕਿੰਨੇ ਟਾਈਮ ਤੋਂ ਨਹੀਂ ਤਨਖਾਹ ਪੈ ਰਹੀ ਤੁਹਾਡੀ ਇਹ?
ਸਾਡੀ ਜੀ ਤਾਂ ਹਰ ਮਹੀਨੇ ਦੋ ਜਾਂ ਤਿੰਨ ਤਰੀਕ ਤੱਕ ਪੈ ਜਾਂਦੀ ਆ, ਪਰ ਇਸ ਇਸ ਵਾਰ ਗਿਆਰਾਂ ਤਰੀਕ ਹੋ ਗਈ, ਸਾਨੂੰ ਅੱਜ ਪਾ ਦਿੰਨੇ ਆ, ਕੱਲ ਪਾ ਦਿੰਦੇ ਆ, ਲਾਰੇ ਲਾ ਰਹੇ ਆ ਜੀ।
ਠੀਕ ਹੈ।
ਇਹ ਜਿਹੜੇ ਆਊਟਸੋਰਸ ਕੰਮ ਆ, ਇਹ ਪਹਿਲਾਂ ਵੀ ਗੱਲਬਾਤ ਹੋਈ ਸੀ। ਉਹ ਕਹਿੰਦੇ ਵੀ ਸਾਨੂੰ ਜਿਹੜਾ ਕੋਈ ਨਾ ਤਾਂ ਸਾਡਾ ਟਾਈਮ ਲਿਮਟ ਹੈ ਕੋਈ ਵੀ, ਜੇ ਸਰਕਾਰੀ ਆਪਾਂ ਅੱਠ ਘੰਟੇ ਕੰਮ ਕਰਨਾ ਵੀ ਅਸੀਂ ਕਈ ਵਾਰੀ ਸੋਲਾਂ ਘੰਟੇ, ਚੌਵੀ ਚੌਵੀ ਘੰਟੇ ਵੀ ਕੰਮ ਮਿਲਦੇ ਆ, ਪਰ ਜ- ਅਹ ਜਿਹੜੇ ਹੈਗੇ ਆ ਪੱਕੇ ਮੁਲਾਜ਼ਮ ਹੈ, ਉਹਨਾਂ ਨੂੰ ਅੱਠ ਘੰਟੇ ਡਿਊਟੀ ਕਰਕੇ ਬਹੁਤ ਜ਼ਿਆਦਾ ਤਨਖਾਹ ਮਿਲਦੀ ਹੈ, ਵੀ ਉਹਦੇ ਮੁਤਾਬਕ ਸਾਨੂੰ ਕੁਝ ਵੀ ਨਹੀਂ ਮਿਲਦਾ। ਇਹ ਕਾਫੀ ਟਾਈਮ ਤੋਂ ਰੌਲਾ ਪਾ ਰਹੇ ਹਾਂ ਕਿ ਤੁਹਾਡੀ ਜਿਹੜੀ ਮੀਟਿੰਗ ਹੈ ਕੋਈ ਭਗਵੰਤ ਮਾਨ ਨਾਲ ਹੋਈ ਕਿ ਜਾਂ ਨਹੀਂ ਹੋਈ, ਜਾਂ ਕੀ ਉਹ ਟਾਈਮ ਤੁਹਾਨੂੰ ਦੇ ਰਹੇ ਆ ਜਾਂ ਬਿਜਲੀ ਮੰਤਰੀ ਆ, ਕੀ ਤੁਹਾਨੂੰ ਟਾਈਮ ਨਹੀਂ ਦਿੰਦੇ ਜੀ ਉਹ?
ਸਰ, ਜਿਹੜਾ ਸਾਡਾ ਵਰਕ ਆਰਡਰ ਵੀ ਹੋਇਆ, ਉਹਦੇ ਵਿੱਚ ਵੀ ਸਾਡਾ ਅੱਠ ਘੰਟੇ ਦਾ ਟਾਈਮ ਆ, ਬਟ ਇਹ ਸਾਨੂੰ ਐਬਸੈਂਟਾਂ ਲਾਉਣ ਦੇ ਧਮਕੀਆਂ ਦੇ ਕੇ ਟਾਈਮ ਤੋਂ ਓਵਰ ਕੰਮ ਕਰਵਾ ਰਹੇ ਆ।
ਕਿਉਂਕਿ ਇਹ ਪੱਤੋਂ ਗ੍ਰਿਡ ਨਵਾਂ ਰੱਖਿਆ ਗਿਆ ਸੀਗਾ ਪਿਛਲੇ ਟਾਈਮ 'ਚ।
ਹਾਂਜੀ।
ਉੱਥੇ ਮੈਂ ਗਿਆ ਸੀ ਤੇ ਇਹਨਾਂ ਕਾਮਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਇਹ ਆ ਵੀ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਗ੍ਰਿਡ ਤੁਹਾਨੂੰ ਚੱਲਦਾ ਰਹਿਣਾ ਸੀ, ਕਿਉਂਕਿ ਮੇਰੇ ਦੇਖਣ ਮੁਤਾਬਕ ਉਹ ਉਹਨਾਂ ਨੇ ਚੌਵੀ ਘੰਟੇ ਹੀ ਚਾਲੂ ਕੀਤਾ ਸੀਗਾ। ਉਹ ਕੀ ਉਹ ਜਿਹੜਾ ਅੱਠ ਘੰਟੇ ਤੋਂ ਬਾਅਦ ਲਾਉਂਦੇ ਆ, ਫਿਰ ਉਹਦਾ ਤੁਹਾਨੂੰ ਓਵਰ ਟਾਈਮ ਮਿਲਦਾ ਕਿ ਨਹੀਂ ਮਿਲਦਾ?
ਨਹੀਂ ਸਰ, ਉਹਦਾ ਸਾਨੂੰ ਕੁਝ ਨਹੀਂ ਮਿਲਦਾ ਜੀ।
ਅੱਛਾ, ਇਹਦਾ ਮਤਲਬ ਤੁਹਾਥੋਂ ਧੱਕੇ ਨਾਲ ਹੀ ਕੰਮ ਕਰਾਇਆ ਜਾਂਦਾ?
ਬਿਲਕੁਲ ਜੀ। ਜੇ ਅਸੀਂ ਜਵਾਬ ਦਿੰਨੇ ਆ ਕੰਮ ਕਰਨ ਤੋਂ, ਉਦੋਂ ਕਹਿੰਦਾ ਤੁਹਾਨੂੰ ਹਟਾ ਦਾਂਗੇ, ਤੁਹਾਡੀਆਂ ਐਬਸੈਂਟਾਂ ਲਾ ਦਾਂਗੇ। ਇਸ ਕਰ ਸਾਨੂੰ ਅੱਗੋਂ ਧਮਕੀਆਂ ਦੇ ਰਹੇ ਆ ਜੀ।
ਇਹ ਜਿਹੜਾ ਤੁਸੀਂ ਕੰਮ ਕਰ ਰਹੇ ਆ, ਤੁਸੀਂ ਅਹ, ਕਿੰਨਾ ਏਰੀਆ ਤੁਹਾਡੇ ਕੋਲੇ?
ਸਾਡੇ ਕੋਲੇ ਜੀ ਇੱਥੇ ਨੌ ਪਿੰਡ ਆ ਜੀ।
ਨੌ ਪਿੰਡਾਂ ਤੇ ਇਹਨਾਂ ਦਾ ਠੇਕੇਦਾਰ ਇਹ ਸਾਰਾ ਸਿਸਟਮ ਇੱਕੋ ਹੀ ਚਲਾਉਂਦਾ ਕਿ ਤੁਹਾਡੇ ਕੋਲ ਨੌ ਪਿੰਡ ਦਾ ਠੇਕੇਦਾਰ ਅੱਡ ਹੈ?
ਨਹੀਂ ਜੀ, ਇੱਕ ਆ ਜੀ ਠੇਕੇਦਾਰ ਸਾਰੇ ਪੰਜਾਬ ਦੇ ਵਿੱਚ।
ਅੱਛਾ, ਪੰਜਾਬ ਦੇ ਵਿੱਚ ਇੱਕ ਹੈ।
ਹਾਂਜੀ।
ਚਲੋ, ਆਖਰ ਹੁਣ ਤੁਸੀਂ ਕੀ ਮੰਗ ਕਰਦੇ ਆ ਭਗਵੰਤ ਮਾਨ ਸਰਕਾਰ ਤੋਂ?
ਸਰ, ਭਗਵੰਤ ਮਾਨ ਸਰਕਾਰ ਤੋਂ ਪਹਿਲਾਂ ਤਾਂ ਅੱਜ ਦੀ ਸਾਡੀ ਜਿਹੜੀ ਸਟੇਟ ਕਮੇਟੀ ਦੀ ਮੀਟਿੰਗ ਆ, ਵਿੱਤ ਮੰਤਰੀ, ਕੈਬਨਿਟ ਮੰਤਰੀ ਆਪਣਾ ਉਹਨਾਂ ਨਾਲ ਜੀ।
ਹਾਂਜੀ।
ਜੇ ਤਾਂ ਉਹਦਾ ਕੋਈ ਹੱਲ ਹੁੰਦਾ ਤਾਂ ਠੀਕ ਆ ਜੀ, ਨਹੀਂ ਕੱਲ ਨੂੰ ਸਾਡਾ ਮੋਹਾਲੀ ਵਿਖੇ ਧਰਨਾ ਜੀ ਸਟੇਟ ਪੱਧਰੀ, ਜੋ ਲਗਾਤਾਰ ਚੱਲੇਗਾ, ਉਹਦਾ ਕੋਈ ਟਾਈਮ ਨਹੀਂ।
ਜੀ।
ਹਾਂਜੀ।
ਬਸ ਠੀਕ, ਨਾਰਾ ਨੂਰਾ ਲਾ ਦਿਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੀਟਿੰਗਾਂ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਇੱਕ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਟੈਕਨੀਕਲ ਯੂਨੀਅਨ ਸਰਵਿਸ ਪੰਜਾਬ ਦਾ, ਜਿਨ੍ਹਾਂ ਨੇ ਸਾਡੇ ਇਸ ਹਮਾਇਤ ਕੀਤੀ ਹੈ। ਸਾਡਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਇੱਕ ਮਿੰਟ, ਮੈਂ ਸਟੇਟਮੈਂਟ ਲਾਉਂਗੀ।
ਕੋਈ ਕੋਈ ਬਦਲ।
ਓਨਲੀ ਫਾਰ ਵਨ ਅੱਛਾ ਜੀ, ਮੈਂ ਹੈਗਾ ਕਾਂਗਰਸੀ ਬੰਦਾ।
ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ।
ਆਉਣਾ ਹੈ। ਬੜੇ ਐਮਐਲਏ ਨਾਲ ਰਿਹਾ ਮੈਂ, ਬਹੁਤ ਸੰਘਰਸ਼ ਕੀਤਾ ਆਪਣੀ ਲਾਈਫ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ, ਹਨਾ। ਅਸੀਂ ਇੱਕੋ ਹੀ ਮੁੱਦਾ ਸਾਡਾ ਹੈਗਾ ਕਾਂਗਰਸ ਪਾਰਟੀ, ਸਾਡਾ ਬਰਨਾਲਾ ਕਾਰਡ ਕੁਲਦੀਪ ਸਿੰਘ ਕਾਰਡ ਢਿੱਲੋਂ ਜਿਹੜਾ ਜਿੱਤਿਆ, ਉਹ ਮੇਰਾ ਮਿੱਤਰ ਹੈ, ਠੀਕ ਹੈ ਜੀ। ਅਸੀਂ ਮੁੱਢ ਬੰਨੇ ਆ, ਅਸੀਂ ਇਹਨਾਂ ਨਾਲ ਵਾਅਦਾ ਕਰਦੇ, ਮੈਂ ਇਹਨਾਂ ਦੇ ਬੰਨਾ ਵਾਅਦਾ ਕਰਦਾ, ਹੱਥ ਮਿਲਾਉਂਦਾ ਨਾਲ ਵੀ ਤੁਹਾਡੀਆਂ ਸਾਰੀਆਂ ਜਿੰਨੀਆਂ ਤਕਲੀਫਾਂ ਹੋਣਗੀਆਂ, ਇਹ ਨਾ ਦੂਰ ਕੀਤੀਆਂ, ਮੈਂ ਬਿਲਾਸਪੁਰ ਛੱਡ ਦੂੰ, ਵਾਅਦਾ ਮੇਰਾ ਆ, ਵਾਅਦਾ ਕਰਦਾ। ਇਹਨਾਂ ਬੰਦਿਆਂ ਨੇ ਜੇ ਤਕਲੀਫਾਂ ਨਾ ਦੂਰ ਕੀਤੀਆਂ ਨਾ, ਸਾਡੀ ਸਰਕਾਰ ਆਉਣ ਤੇ ਚੰਨੀ ਸਾਹਿਬ ਆਉਣਗੇ, ਦੋ ਹਜ਼ਾਰ ਸਤਾਈ ਚੰਨੀ ਸਾਹਿਬ ਦੀ ਸਰਕਾਰ ਬਣੂਗੀ। ਮੈਂ ਜ਼ਿਲ੍ਹਾ ਐਕਸ ਜਨਰਲ ਸੈਕਟਰੀ ਹਾਂ, ਕਾਲਾ ਢਿੱਲੋਂ ਮੇਰਾ ਖਾਸ ਮਿੱਤਰ ਹੈ, ਠੀਕ ਹੈ ਜੀ। ਅਸੀਂ ਮੁੱਢ ਬੰਨੇ ਆ ਕਾਂਗਰਸ ਦਾ ਬਰਨਾਲੇ ਤੋਂ, ਮੈਂ ਉਹ ਇਨਸਾਨ ਬੋਲ ਰਿਹਾ ਜੀ, ਅਸੀਂ ਹਉਮੈ 'ਚ ਨਹੀਂ, ਨਿਮਰਤਾ ਦੇ ਪ੍ਰਤੀਕ ਹਾਂ। ਨਾ ਸਾਡੇ 'ਚ ਹਉਮੈ ਹੈਗੀ ਆ, ਨਾ ਅਸੀਂ ਵਰਤਣੀ ਆ। ਅਸੀਂ ਸਿਰਫ ਹਲੀਮੀ ਤੋਂ ਕੰਮ ਲੈਣਾ, ਲੋਕਾਂ ਦੇ ਦਿਲ ਜਿੱਤਣੇ। ਅਸੀਂ ਦਿਲ ਜਿੱਤ ਕੇ ਸਰਕਾਰ ਬਣਾਵਾਂਗੇ, ਧੱਕੇ ਨਾਲ ਨਹੀਂ ਬਣਾਉਂਦੇ ਤੇ ਇਹਨਾਂ ਵਾਂਗੂ ਲਾਰੇ ਨਹੀਂ ਲਾਉਂਦੇ ਕਿਸੇ ਨੂੰ।
ਠੀਕ ਹੈ।
ਇਹ ਮੇਰਾ ਪ੍ਰੋਮਿਸ ਹੈ ਜੀ, ਵਾਅਦਾ ਮੇਰਾ।
ਠੀਕ ਹੈ।
ਹਾਂ, ਦੱਸੋ।
ਧੰਨਵਾਦ। ਹਾਂਜੀ ਬਾਈ ਜੀ, ਕੀ ਮੰਗਾਂ ਆਪਣੀਆਂ ਜੀ?
ਮੰਗ ਤਾਂ ਇਹੀ ਹੈ ਵੀਰੇ, ਇਹਨਾਂ ਨੂੰ ਨਿਗੂਣੀ ਤਨਖਾਹ ਮਿਲਦੀ ਹੈ ਸਾਡੇ ਮੁਲਾਜ਼ਮਾਂ ਨੂੰ।
ਹਾਂ।
ਅਸੀਂ ਇਹਨਾਂ ਨਾਲ ਦੁੱਖ ਸੁੱਖ ਦੇ ਭਾਈਵਾਲ ਹੈ, ਸਾਡੇ ਨਾਲ ਇਹ ਕੰਮ ਕਰਦੇ ਆ।
ਹੂੰ।
ਬਾਰਾਂ ਬਾਰਾਂ, ਚੌਦਾਂ ਚੌਦਾਂ, ਸੋਲਾਂ ਸੋਲਾਂ, ਅਠਾਰਾਂ ਅਠਾਰਾਂ, ਵੀਹ ਵੀਹ ਘੰਟੇ ਵੀ ਕੰਮ ਕਰਦੇ ਆ ਲੋੜ ਪੈਣ ਤੇ।
ਠੀਕ ਹੈ।
ਪਰ ਜਿਹੜੀ ਠੇਕੇਦਾਰ ਹੈ, ਇਹਨਾਂ ਨੂੰ ਠੇਕੇਦਾਰ ਨਿਗੂਣੀ ਤਨਖਾਹ ਵੀ ਲਾਰੇ ਲਾ ਲਾ ਕੇ ਦਿੰਦਾ, ਕਦੇ ਪੰਦਰਾਂ ਤਰੀਕ ਕਰਤੀ, ਕਦੇ ਦਸ ਤਰੀਕ ਕਰਤੀ, ਕਦੇ ਦੋ ਤਰੀਕ ਕਰਤੀ।
ਹੂੰ।
ਸਾਡੀ ਤਾਂ ਇਹੋ ਮੰਗ ਹੈ ਸਮੁੱਚੇ ਪੰਜਾਬ 'ਚ ਵੀ ਇਹਨਾਂ ਦੀ ਤਨਖਾਹ ਦੋ ਜਾਂ ਤਿੰਨ ਤਰੀਕ ਨੂੰ ਇਹਨਾਂ ਨੂੰ ਪਾਈ ਜਾਵੇ।
ਠੀਕ ਹੈ।
ਹਾਂਜੀ।
ਧੰਨਵਾਦ।